ਫੋਨ ਇਹ ਦੋ ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਖਰਾਾ ਦਿੱਤਾ ਤੇ ਹੁਣਾਂ ਦੋ ਦਿਨਾਂ ਦੇ ਬਾਅਦ ਉਹਨੂੰ ਸਜ਼ਾ ਸੁਣਾਈ ਜਾਏਗੀ ਉਹਦੇ ਉਹਦੀ ਇਲਾਕੇ ਵਿੱਚੋਂ ਦੀ ਕੰਸਟੀਟਿਊਐਂਸੀ ਦੇ ਵਿੱਚ 700 ਕਤਲ ਹੋਇਆ ਔਰ ਜਗਾ ਜਗਾ ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤਾ ਔਰ ਆਪੇ ਕਤਲ ਕਰਵਾਇਆ ਦੋਸ਼ੀ ਤਾਂ ਬਹੁਤ ਨੇ ਦੇਖੋ ਜੋ ਸਰਕਾਰੀ ਅੰਕੜਿਆਂ ਦੇ ਅਨੁਸਾਰ 2733 ਸਿੱਖਾਂ ਦਾ ਕਤਲ ਦਿੱਲੀ-ਦਿੱਲੀ 'ਚ ਹੋਇਆ। ਦਾਜੜ ਕੁਆਰ ਦੇ ਵਕੀਲਾਂ ਨੇ ਕਿਹਾ ਕਿ ਇਹਦੀ ਹਾਲਤ ਦੇਖੋ ਹਾਲਤ ਕੀ ਆ। ਜੇਲ੍ਹ ਦੇ ਵਿੱਚੋਂ ਹੀ ਇਹਨੂੰ ਵੀ ਸੀ ਤੇ ਕਰ ਲੋ ਕਰ ਲੋ ਇੱਥੇ ਬਲਕਿ ਇਹ ਹਾਲਤ ਨਹੀਂ ਐ ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੁੰਦੇ ਬਿਕਾਮਲ ਨਹੀਂ ਆ। ਤੋਂ ਕੋਰਟ ਨੇ ਕਿਹਾ ਕਿ ਵੀ ਸੀ ਰਾਹੀਂ ਹੁਪਸਤਨ ਹਾਜ਼ਰ ਹੋ ਜੇ। ਅਕਾਲ ਪ੍ਰਖਸ਼ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਅੱਜ ਇਹ ਸਫਲਤਾ ਬਖਸ਼ੀ ਹੈ ਸੱਜਣ ਕੁਮਾਰ ਨੂੰ ਦੂਸਰੇ ਕੇਸ ਦੇ ਵਿੱਚ ਵੀ ਦੋਸ਼ੀ ਇਕਰਾਰ ਕੀਤਾ ਪਹਿਲੇ ਕੇਸ ਦੇ ਵਿੱਚੋਂ 6 ਸਾਲ ਤੋਂ ਜੇਲ੍ਹ ਵਿੱਚ ਆ ਉਹ ਪੰਜ ਸਿੱਖਾਂ ਦੇ ਕਤਲ ਦਾ ਕੇਸ ਸੀ 1984 ਵਿਲੇ ਤੇ ਹੁਣ ਇਹ ਦੋ ਸਿੱਖਾਂ ਦੇ ਕਤਲ ਦੇ ਕੇਸ ਵਿੱਚ ਉਸ ਨੂੰ ਦੋਸ਼ੀ ਇਕਰਾਰ ਦਿੱਤਾ ਤੇ ਹੁਣਾਂ ਦੋ ਦਿਨਾਂ ਤੋਂ ਬਾਅਦ ਉਹਨੂੰ سزا ਸੁਣਾਈ ਜਾਏਗੀ ਸਾਨੂੰ ਪੂਰੀ ਉਮੀਦ ਹੈ ਇਹ ਖਾਨ ਸਿੱਧੇ ਸਜ਼ਾ ਸੁਣਾਈ ਜਾਏਗੀ ਕਿਉਂਕਿ ਇਹਦੇ ਵੱਡੇ ਕਤਲਿਆਂ ਦਾ ਇਹ ਹਿੱਸਾ ਹੈ ਇਹ ਵਿੱਚੋਂ 7 ਕਤਲ ਨੇ ਪਰ ਉਹਦੇ ਉਹਦੇ ਇਲਾਕੇ ਵਿੱਚੋਂ ਦੀ ਕੌਨਸਟੀਟੂਐਂਸੀ ਦੇ ਵਿੱਚ 700 ਕਤਲ ਹੋਇਆ ਔਰ ਜਗਾ ਜਗਾ ਤੇ ਜਾ ਕੇ ਇਹਨੇ ਆਪ ਸੁਪਰਵਾਈਜ਼ ਕੀਤੇ ਆ ਔਰ ਆਪੇ ਕਤਲ ਕਰਵਾਏ ਔਰ ਇਹ ਜਿਹੜੇ ਕੇਸ ਤੇ ਵਿੱਚ ਅੱਜ ਸਫਲਤਾ ਮਿਲੀ ਆ ਅਕਾਲ ਪੁਰਖ ਦਾ ਬਹੁਤ ਬਹੁਤ ਸ਼ੁਕਰਾਨਾ ਔਰ ਦੂਸਰਾ ਇਹਦੇ ਵਿੱਚ ਸਭ ਦਾ ਸਾਥ ਰਿਹਾ ਸਾਰਿਆਂ ਦਾ ਸਾਥ ਰਿਹਾ ਦਿੱਲੀ ਕਮੇਟੀ ਨੇ ਬਹੁਤ ਕੰਮ ਕੀਤਾ ਇਹ ਪਹਿਲਾ ਦਿੱਲੀ ਕਮੇਟੀ ਜਦੋਂ ਮਨਜੀਤ ਸਿੰਘ ਜੀ ਕੇ ਪ੍ਰਧਾਨ ਸੀ ਮਨਜਿੰਦਰ ਸਿੰਘ ਸਰਸਾ ਸੈਕਟਰੀ ਸੀ ਉਦੋਂ ਇਹ ਐਸਆਈਟੀ 2015 ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਬਣਾਈ ਸੀ ਤੇ ਉਹ ਐਨਡੀਐ ਸਰਕਾਰ ਨੇ ਬਣਾਈ ਸੀ ਤੇ ਉਦੋਂ ਦੇ ਇਹ ਕੇਸ ਰੀਓਪਨ ਹੋਏ ਇਹ ਜਿਹੜਾ ਕੇਸ ਆ ਇਹ ਜਸਵੰਤ ਸਿੰਘ ਤੇ ਤਰਨਜੀਤ ਤਰਨਦੀਪ ਸਿੰਘ ਦੀ ਨੂੰ ਇਹਨਾਂ ਨੇ ਸੱਜਣ ਕੁਮਾਰ ਜੋ ਮੌਬ ਨੂੰ ਲੀਡ ਕਰ ਰਿਹਾ ਸੀ ਉਹਨਾਂ ਨੇ ਜਿੰਦਾ ਉਹਨਾਂ ਨੂੰ ਸਾੜ ਦਿੱਤਾ ਸੀ ਤੇ ਇਹ ਕੇਸ ਜੋ ਉਹਨਾਂ ਜਸਵੰਤ ਸਿੰਘ ਰਾਹੀਂ ਵਾਈਫ ਉਹਨਾਂ ਨੇ ਮਿਸ਼ਰਾ ਕਮਿਸ਼ਨ ਚ 1985 ਦੇ ਵਿੱਚ ਆਪਣਾ ਐਫੀਡੇਵਿਟ ਦਿੱਤਾ ਸੀ ਕਿ ਸੱਜਨ ਕੁਮਾਰ ਉਹ ਮੌਨੂ ਲੀਡ ਕਰ ਰਿਹਾ ਸੀ ਪਰ ਉਹ ਕੋਈ ਐਕਸ਼ਨ ਨਹੀਂ ਹੋਇਆ ਉਦੋਂ ਬਾਅਦ ਜੈਨ ਅਗਰਵਾਲ ਕਮੇਟੀ ਨੇ ਕਿਹਾ ਕਿ ਕੇਸ ਰਜਿਸਟਰ ਕਰੋ ਕੇਸ ਪੁਲਿਸ ਨੇ ਜੂ ਰਜਿਸਟਰ ਕਰ ਦਿੱਤਾ ਉਹਨਾਂ ਨੇ ਉਹਨਾਂ ਦੀ ਵਿਧਵਾ ਨੇ ਫੇਰ ਆ ਕੇ ਬਿਆਨ ਦਿੱਤਾ ਪੂਰਾ ਠੋਕੇ ਬਿਆਨ ਦਿੱਤਾ ਕਿ ਸੱਜਨ ਕੁਮਾਰ ਹੀ ਮੌਨੂ ਲੀਡ ਕਰ ਰਿਹਾ ਸੀ ਸਰਜਨ ਕੁਮਾਰ ਦੇ ਖਿਲਾਫ ਐਕਸ਼ਨ ਕੀ ਹੋਣਾ ਕੇਸ ਨੂੰ ਬੰਦ ਕਰ ਦਿੱਤਾ ਔਰ ਉਹਨਾਂ ਨੂੰ ਮਿਸਿਸ ਜਸਵੰਤ ਸਿੰਘ ਰਾਨੂੰ ਬਹੁਤ ਜ਼ਿਆਦਾ ਹਰਾਸ ਕੀਤਾ ਗਿਆ ਤੰਗ ਕੀਤਾ ਗਿਆ ਜਦੋਂ ਇਹ ਸਰਕਾਰ ਆਈ ਐਨਡੀਏ ਦੀ ਸਰਕਾਰ ਆਈ ਤਾਂ ਅਸੀਂ ਉਦੋਂ ਡਿਮਾਂਡ ਕੀਤੀ ਕਿ ਜਿਹੜੇ ਜਿਹੜੇ ਕੇਸ ਬੰਦ ਕਰ ਦਿੱਤੇ ਨੇ ਪੁਲਿਸ ਨੇ ਉਹਨਾਂ ਨੂੰ ਰੀਓਪਨ ਕੀਤਾ ਜਾਏ ਤੋਂ ਇਹ ਐਨਡੀਏ ਦੀ ਸਰਕਾਰ ਨੇ 2014 ਦੇ ਵਿੱਚ ਇੱਕ ਜਸਟਿਸ ਜੀਪੀ ਮਾਥਰ ਕਮੇਟੀ ਬਣਾਈ ਜੀਪੀ ਮਾਥਰ ਰਿਟਾਇਰਡ ਜੱਜ ਸਨ ਸੁਪਰੀਮ ਕੋਰਟ ਦੇ ਉਹਨਾਂ ਨੇ ਸਾਰੇ ਕੇਸਾਂ ਨੂੰ ਸਟੱਡੀ ਕੀਤਾ ਔਰ ਕਿਹਾ ਕਿ ਕੇਸ ਗਲਤ ਬੰਦ ਹੋਏ ਨੇ ਇਹ ਰੀਓਪਨ ਹੋਣੇ ਚਾਹੀਦੇ ਨੇ ਤੇ ਉਹ ਕੇਸ ਫਿਰ ਉਦੋਂ ਬਾਅਦ ਫਿਰ ਸੈਂਟਰਲ ਗਵਰਨਮੈਂਟ ਨੇ ਇਹ ਐਸਆਈਟੀ ਬਣਾਈ 2015 ਵਿੱਚ ਉਸ ਐਸਆਈਟੀ ਨੇ ਇਹਨਾਂ ਕੇਸਾਂ ਤੇ ਕੰਮ ਕਰਨਾ ਸ਼ੁਰੂ ਕੀਤਾ ਉਦੋਂ ਜਿਹੜੇ ਦਿੱਲੀ ਸਰਕਾਰ ਦਿੱਲੀ ਗੁਰਦੁਆਰਾ ਕਮੇਟੀ ਦੀ ਵੀ ਬੜੀ ਹਿੰਮਤ ਆ ਉਹਨਾਂ ਨੇ ਵੀ ਬੜਾ ਇੱਥੇ ਕੰਮ ਕੀਤਾ ਔਰ ਐਚਪੀਸੀ ਨੇ ਵੀ ਬੜਾ ਇੰਤ ਤੱਕ ਕੰਮ ਕੀਤਾ ਰਲਵਲ ਕੇ ਸਾਰੀ ਟੀਮ ਨੇ ਕੰਮ ਕੀਤਾ ਔਰ ਹੁਣ ਵੀ ਜੋ ਮੌਜੂਦਾ ਉਦੋਂ ਉਸ ਟਾਈਮ ਤੇ ਜੋ ਲੀਗਲ ਸਲ ਦੇ ਪ੍ਰਧਾਨ ਸੀ ਜੋਲੀ ਸਾਹਿਬ ਜਸਵਿੰਦਰ ਸਿੰਘ ਜੋਲੀ ਉਹਨਾਂ ਦੀ ਬੜੀ ਹਿੰਮਤ ਆ ਹੁਣ ਲੀਗਲ ਸਿੰਕਲ ਸੈਲ ਦੇ ਪ੍ਰਧਾਨ ਜੋ ਦਿੱਲੀ ਕਮੇਟੀ ਦੇ ਜਗਦੀਪ ਸਿੰਘ ਕਾਲੋਂ ਤੇ ਜੋ ਪ੍ਰਧਾਨ ਹਰਮਿੰਦਰ ਸਿੰਘ ਕਾਲਕਾ ਸਾਰਿਆਂ ਨੇ ਹਿੰਮਤ ਕਰਕੇ ਇਕੱਠੇ ਇਨ੍ਹਾਂ ਕੇਸਾਂ ਵਿੱਚ ਹਮੇਸ਼ਾ ਕਹਿੰਦਾ ਹੁਣਾ ਕਿ ਆਪਸੀ ਮਤਭੇਦ ਆਪੱਚ ਰਹਿਣਗੇ ਪਰ ਜਿਹੜੇ ਸਾਂਝੇ ਕੰਮ ਆ ਉਹਨਾਂ ਨੂੰ ਇਕੱਠੇ ਮਿਲ ਕੇ ਲੜੀਏ ਲੜੀਏ ਆਪਾਂ ਤੇ ਇਹ ਕੇਸ ਦੇ ਵਿੱਚੋਂ ਦਿਖਾਇਆ ਕਿ ਸਭ ਨੇ ਇਕੱਠੇ ਮਿਲ ਕੇ ਲੜਿਆ ਤੇ ਅੱਜ ਇਹ ਸਫਲਤਾ ਹੋਈ ਆ ਔਰ ਅਕਾਲ ਪੁਰਖ ਦਾ ਬਹੁਤ-ਬਹੁਤ ਸ਼ੁਕਰਾਨਾ ਇਸ ਦੇ। ਸ਼੍ਰੋਮਣੀ ਅਕਾਲੀ ਦਲ ਵੀ ਇਸੇ ਤਿੱਕੇਸਾ ਨੂੰ ਲੈ ਕੇ ਗਾਂ ਵਾਤਾ ਰਿਹਾ ਜੀ। ਉਹ ਐਨਡੀਏ ਦੀ ਸਰਕਾਰ ਨੇ ਓਪਨ ਕੀਤਾ ਸੀ। ਜਦੋਂ ਐਨਡੀਏ ਉਸ ਟਾਈਮ ਸ਼੍ਰੋਮਣੀ ਅਕਾਲੀ ਦਲ 2015 ਵਿੱਚ ਐਨਡੀਏ ਦੀ ਸਰਕਾਰ ਦਾ ਹਿੱਸਾ ਸੀ। ਪੁਰਖਾ ਸਾਹਿਬ ਟੋਟਲ ਕਿੰਨੇ ਦੋਸ਼ੀ ਹੈਗੇ ਜਿਨ੍ਹਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ? ਸਾਹਮਣੇ ਦੇਖੋ। ਦੋਸ਼ੀ ਤਾਂ ਬਹੁਤ ਨੇ। ਦੇਖੋ ਜੋ ਸਰਕਾਰੀ ਅੰਕੜਿਆਂ ਦੇ ਮਤਾਬਕ 2733 ਸਿੱਖਾਂ ਦਾ ਕਤਲ ਦਿੱਲੀ-ਦਿੱਲੀ 'ਚ ਹੋਇਆ ਮੈਂ ਦਿੱਲੀ ਦੀ ਗੱਲ ਕਰਾਂ ਆਪਾਂ ਬਾਕੀਆਂ ਦੀ ਬਾਤ ਕਰ ਲਾਂਗੇ ਦਿੱਲੀ-ਦਿੱਲੀ ਦੇ ਵਿੱਚ ਹੋਇਆ ਜੇ 2733 ਜੇ ਇਨਸਾਨਾਂ ਨੂੰ ਮਾਰਨ ਦੇ ਵਾਸਤੇ ਕਮ ਸੇ ਕਮ 10000 ਬੰਦਾ ਤਾਂ ਹੋਊਗਾ ਨਾ ਹੁਣ ਉਹ 10000 'ਚੋਂ ਜੇਕਰ 5000 ਨੂੰ ਸਜ਼ਾ ਮਿਲੀ ਹੁੰਦੀ ਫਿਰ ਤਾਂ ਅਸੀਂ ਕਹਿੰਦੇ ਕਿ ਕੋਈ ਇਨਸਾਫ ਮਿਲਿਆ ਪਰ ਇੱਥੇ ਸਜ਼ਾ ਤਾਂ ਕਤਲ ਦੇ ਕੇਸਾਂ ਦੇ ਵਿੱਚ ਤਾਂ ਸਿਰਫ 60 ਬੰਦਿਆਂ ਨੂੰ ਸਜ਼ਾ ਹੋਈ ਹੈ ਔਰ ਤਾਂ ਕਰਕੇ ਇਨਸਾਫ ਵਾਲੀ ਤਾਂ ਕੋਈ ਗੱਲ ਨਹੀਂ ਦੋਸ਼ੀ ਤਾਂ ਬਹੁਤ ਨੇ ਜਿੰਨਾ ਚੋ ਕਈ ਨਹੀਂ ਰਹੇ ਕਈਆਂ ਦੀ ਮੌਤ ਵੀ ਹੋ ਗਈ ਕਈ ਅਜੇ ਜਿੰਦੇ ਵੀ ਨੇ ਜਿੰਨਾਂ ਦੇ ਖਿਲਾਫ ਨਹੀਂ ਚਲੇ ਹੁਣ ਐਚ ਕੇ ਐਲ ਭਗਤ ਐਚ ਕੇ ਐਲ ਭਗਤ ਜੋ ਉਦੋਂ ਮੰਤਰੀ ਸੀ ਔਰ ਉਹ ਇੱਕ ਤਰ੍ਹਾਂ ਦਾ ਦਿੱਲੀ ਦਾ ਅਨਕਰਾਉਂਡ ਕਿੰਗ ਕਹਿ ਕੇ ਉਹਨੂੰ ਜਾਣਿਆ ਜਾਂਦਾ ਸੀ ਔਰ ਐਚ ਕੇ ਐਲ ਭਗਤ ਨੇ ਹੀ ਸਾਰੀ ਇਹ ਪਲਾਨ ਕੀਤੀ ਸੀ ਤੇ ਐਚ ਕੇ ਐਲ ਭਗਤ ਦੇ ਖਿਲਾਫ ਵੀ ਕੇਸ ਚੱਲਿਆ ਔਰ ਜਦੋਂ ਕੇਸ ਚੱਲਿਆ ਤੇ ਉਦੋਂ 1900 95 ਦੇ ਵਿੱਚ ਐਚਕੇਐਲ ਭਗਤ ਨੂੰ ਗ੍ਰਿਫਤਾਰ ਕੀਤਾ ਜਸਟਿਸ ਟਿੰਗਰਾ ਦੇ ਆਰਡਰ ਦੇ ਨਾਲ ਉਹਨੂੰ ਜੇਲ੍ਹ ਭੇਜਿਆ ਪਰ ਅਨਫੋਰਚੂਨੇਟਲੀ ਸਾਡੇ ਆਪਣੇ ਬੰਦੇ ਧੋਖਾ ਕਰਕੇ ਸਾਡੇ ਆਪਣੇ ਬੰਦੇ ਧੋਖਾ ਕਰਕੇ ਕਿ ਉਹ ਗਵਾਹ ਨੂੰ ਮਕਰਾ ਦਿੱਤਾ ਉਦੋਂ ਉਹਨਾਂ ਨੂੰ ਫਿਰ ਇੱਥੇ ਅਕਾਲ ਤਖਤ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ ਤਨਖਾਹੀਆਂ ਵੀ ਡਿਕਲੇਅਰ ਕੀਤਾ ਸੀ ਤੇ ਉਦੋਂ ਪਰ ਮੁਕੱਦਮਾ ਜਦੋਂ ਭਗਤ ਦੇ ਖਿਲਾਫ ਚੱਲਿਆ ਉਹ ਮੁਕੱਦਮਾ 6 ਸਾਲ ਭਗਤ ਦੇ ਖਿਲਾਫ ਚੱਲਿਆ ਤੇ ਉਹਦਾ ਉਹ ਬਰਾਹਲ ਹੋਇਆ ਅਖੀਰ ਦੇ ਆਕੇ ਉਹ ਵੀ ਪਾਗਲ ਹੋ ਕੇ ਮਰਿਆ ਔਰ ਉਹ ਮੁਕਦਮੇ ਨੂੰ ਹਾਈ ਕੋਰਟ ਨੇ ਬੰਦ ਕੀਤਾ ਕਿਉਂਕਿ ਉਹ ਪਾਗਲ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ ਉਹਨੂੰ ਡੈਮੈਂਸ਼ੀਆ ਹੋ ਗਿਆ ਸੀ ਤੇ ਇਨਸੇਨ ਬੰਦੇ ਦੇ ਖਿਲਾਫ ਕੇਸ ਨਹੀਂ ਚੱਲ ਸਕਦਾ ਤਾਂ ਕਰਕੇ ਉਹ ਦਿੱਲੀ ਹਾਈ ਕੋਰਟ ਨੇ ਕੇਸ ਉਹਨੂੰ ਬੰਦ ਕੀਤਾ ਤਨuja ਸ਼ਾਸਤਰੀ ਦਾ ਵੀ ਇਹੀ ਹਾਲ ਹੋਇਆ ਹੁਣ ਇਸ ਟਾਈਮ ਇਹ ਜੇਕਰ ਤੁਸੀਂ ਦੇਖਿਆ ਜਾਵੇ ਸੱਜਣ ਕੁਮਾਰ 6 ਸਾਲੋਂ ਗਨੂੰ ਜੇਲ੍ਹ ਵਿੱਚ ਜੋ ਮੀਡੀਆ ਵਾਲੇ ਜਿਨ੍ਹਾਂ ਨੇ ਕੱਲ੍ਹ ਦੇਖੀ ਆ ਉਹਦੀ ਹਾਲਤ ਜਦੋਂ ਕੋਰਟ ਦੇ ਵਿੱਚ ਕਿਨੇ ਕਿਹਾ ਕਿ 18 ਤਰੀਕ ਨੂੰ ਫਿਰ ਪਾਸ ਪੇਸ਼ ਕਰੋ ਤਾਂ ਸੱਜਰ ਕੁਆਰ ਦੇ ਵਕੀਲਾ ਨੇ ਕਿਹਾ ਕਿ ਇਹਦੀ ਹਾਲਤ ਦੇਖੋ ਹਾਲਤ ਕੀ ਆ ਜੇਲ੍ਹ ਦੇ ਵਿੱਚੋਂ ਇਹਨੂੰ ਵੀਸੀ ਤੇ ਕਰ ਲੋ ਕਰ ਲੋ ਇੱਥੇ ਬਲਕਿ ਇਹ ਹਾਲਤ ਨਹੀਂ ਹੈ ਕੋਰਟ ਦੇ ਵਿੱਚ ਫਿਜ਼ੀਕਲੀ ਆ ਕੇ ਪੇਸ਼ ਹੁੰਦੇ ਵੀ ਕਾਬਲ ਨਹੀਂ ਹੈ ਤਾਂ ਕੋਰਟ ਨੇ ਕਿਹਾ ਕਿ ਵੀਸੀ ਰਾਹੀਂ ਉਸਨੂੰ ਹਾਜ਼ਰ ਹੋ ਜੇ ਹੁਣ 18 ਤਰੀਕ ਨੂੰ ਇਹਦੇ ਵਿੱਚ ਇਹ ਕੋਰਟ ਨੇ ਸਜ਼ਾ ਸੁਣਾਉਣੀ ਹੈ ਔਰ ਸਾਨੂੰ ਪੂਰੀ ਉਮੀਦ ਆ ਕਿ ਇਹਦੇ ਵਿੱਚ ਸਜ਼ਾ ਇਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਏਗੀ ਔਰ ਫਾਂਸੀ ਦੀ ਸਜ਼ਾ ਸੀ ਇਹਦੇ ਚ ਅਪੀਲ ਕਰਾਂਗੇ ਕੋਰਟ ਨੂੰ ਕਿ ਸੁਣਾਈ ਜਾਏ। ਕਮਲਨਾਥ ਜਿਹੜਾ ਹੈਗਾ ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਮਿਲੀ। ਕਮਲਨਾਥ ਦੇ ਉੱਤੇ ਕੋਈ ਕੇਸ ਨਹੀਂ ਹੋਇਆ। ਦੋ ਮੁਲਜ਼ਮ ਜਿਹੜੇ ਹੋਰ ਤੁਸੀਂ ਮੈਂ ਨੇ ਉਹਨੇ ਜਗਦੀਸ਼ ਟਾਈਟਲ ਤੇ ਕਮਲਨਾਥ ਜਗਦੀਸ਼ ਟਾਈਟਲ ਦੇ ਖਿਲਾਫ ਤਿੰਨ ਸਿੱਖਾਂ ਦੇ ਕਤਲ ਦੇ ਲਈ ਕੇਸ ਚੱਲ ਰਿਹਾ ਗਵਾਹੀਆਂ ਅੱਜਕੱਲ੍ਹ ਚੱਲ ਰਹੀਆਂ ਨੇ। ਤੇ ਜੋ ਕਮਲਨਾਥਾ ਉਸਤੇ ਅਗੇਂਸਟ ਅਜੇ ਤੱਕ ਕੋਈ ਕੇਸ ਰਜਿਸਟਰੀ ਨਹੀਂ ਹੋਇਆ। ਅੱਜ ਹੀ ਉੱਥੇ ਦਿੱਲੀ ਹਾਈ ਕੋਰਟ ਦੇ ਵਿੱਚ ਇੱਕ ਕੇਸ ਲੱਗਿਆ ਵਾ। ਮਨਜਿੰਦਰ ਸਿੰਘ ਸਰਸਾ ਨੇ ਫਾਇਲ ਕੀਤਾ ਕਿ ਕਮਲਨਾਥ ਦੇ ਅਗੇਂਸਟ ਕੇਸ ਚੱਲਣਾ ਚਾਹੀਦਾ ਤੇ ਉਹ ਕੇਸ ਚੱਲ ਰਿਹਾ ਸੀ ਪੂਰੀ ਡਿਮਾਂਡ ਕਰ ਰਹੇ ਆ ਜੋਰ ਲਗਾ ਰਹੇ ਆ ਕਿ ਕਮਲਨਾਥ ਦੇ ਖਿਲਾਫ ਇਹ ਕੇਸ ਹੋ ਚੱਲੇ। ਤਾਂ ਕਿ ਜਿਹੜਾ ਸਟਨ ਸਰਜਨ ਕੁਮਾਰ ਆ ਰੋਜ਼ ਹੀ ਜੇਲ੍ਹ ਦੇ ਵਿੱਚ ਆਪਣੇ ਆਪ ਨੂੰ ਮੌਤ ਦੀ ਲੜਾਈ ਦੇ ਨਾਲ ਜੂਝਦੇ ਆ ਉਹ ਉਹ ਆਪਣੀ ਮੌਤ ਨਜ਼ਰ ਆਉਂਦੀ। ਦੇਖੋ ਇਹ ਤਾਂ ਹੁਣ ਮੈਂ ਨਹੀਂ ਕਹਿ ਸਕਦਾ ਲੱਗਦਾ ਹੀ ਆ ਜੋ ਜਿਸ ਤਰ੍ਹਾਂ ਹਾਲਤ ਹੈ 5 6 ਵਾਰੀ ਤਾਂ ਸੁਪਰੀਮ ਕੋਰਟ ਦੇ ਵਿੱਚ ਕੋਸ਼ਿਸ਼ ਕਰ ਚੁੱਕਿਆ ਕਿ ਉਹਨੂੰ ਬੇਲ ਮਿਲ ਜਾਈ ਉਹਨੇ ਲਿਆਕੇ ਵੀ ਕਿਹਾ ਜੀ ਮੈਨੂੰ ਕੈਂਸਰ ਆ ਉਹਨੇ ਫਿਰ ਵੀ ਕਿਹਾ ਜੀ ਮੇਰਾ weight ਕੱਟ ਗਿਆ ਤੇ ਕਈ 5 6 ਵਾਰੀ ਕੋਸ਼ਿਸ਼ਾਂ ਕਰ ਚੁੱਕਿਆ ਪਰ ਸੁਪਰੀਮ ਕੋਰਟ ਨੇ ਉਹਨੂੰ ਬੇਲ ਨਹੀਂ ਦਿੱਤੀ ਤੇ ਸਮਾ ਸੁਪਰੀਮ ਕੋਰਟ ਦੇ ਜਸਟਿਸ ਕਾਲ ਨੇ ਕਿਹਾ ਕਿ ਤੈਨੂੰ VIP ਟ੍ਰੀਟਮੈਂਟ ਕਿਉਂ ਦਿੱਤਾ ਜਾਵੇ ਤੇ ਜੇ ਤੂੰ ਜਾਣਾ ਲਾਜ ਕਰਾਉਣਾ ਕੈਂਸਰ ਨੂੰ ਮਦੰਤਾ ਹਸਪੀਟਲ ਜਾ ਕੇ ਮਦੰਤਾ ਹਸਪੀਟਲ ਜਾ ਕੇ ਲਾਜ ਕਰਾਉਣ ਦੀ ਰਾਜਨੀਤੀ ਜਾਵੇ ਉਹਨਾਂ ਨੇ ਕਿਹਾ ਕਿ ਸਰਕਾਰੀ ਹਸਪੀਟਲ ਕੋਈ ਮਾੜੇ ਨੇ ਜਾ ਕੇ ਸਰਕਾਰੀ ਹਸਪੀਟਲ ਦੇ ਵਿੱਚ ਜੇਲ ਦੇ ਵਿੱਚੋਂ ਹੀ ਜਾ ਕੇ ਅੰਡਰ ਕਸਟਡੀ ਜਾ ਕੇ ਇਲਾਜ ਹੋਵੇ ਤੇ ਉਹਨਾਂ ਨੇ ਕਿਹਾ ਕਿ ਤੈਨੂੰ ਵੀਆਈਪੀ ਟ੍ਰੀਟਮੈਂਟ ਮਿਲਦਾ ਕੋਈ ਮਸਲ ਨਹੀਂ ਫਿਰ ਜਦੋਂ ਉਹਨਾਂ ਨੇ ਇੱਕ ਹੋਰ ਮਲਜਮਾ ਉਹਨੂੰ ਐਕਸ ਕਾਉਂਸਲਰ ਆ ਬਲਬਨ ਖੋਖੜ ਉਹਨੂੰ 11 ਸਾਲ ਹੋ ਗਏ ਜੇਲ੍ਹ ਵਿੱਚ ਤੇ ਉਹਨੇ ਆ ਕੇ ਕਿਹਾ ਜੀ 11 ਸਾਲ ਹੋ ਗਏ ਤੇ ਮੈਨੂੰ ਇੱਕ ਸਾਲ ਦੀ ਰਿਮਿਸ਼ਨ ਹੋ ਕੇ 12 ਸਾਲ ਬਣ ਜਾਂਦੇ ਆ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ ਸੁਪਰੀਮ ਕੋਰਟ ਨੇ ਮਨਾਂ ਕਰਤਾ ਕਿ ਇਹ ਨਾਰਮਲ ਕੇਸ ਨਹੀਂ ਨਾਰਮਲਲੀ ਉਹਨਾਂ ਨੇ ਕਿਹਾ ਕਿ 10 ਸਾਲ ਬਾਅਦ ਅਸੀਂ ਜ਼ਮਾਨਤ ਦੇ ਦਿੰਨੇ ਆ ਪਰ ਇਹ ਕੇਸ ਨਾਰਮਲ ਕੇਸ ਨਹੀਂ ਆ ਆ ਕਰਕੇ ਜਮਾਨਤ ਨਹੀਂ ਦਿੱਤੀ ਜਾਊਗੀ ਉਹਨੂੰ ਜਮਾਨਤ ਨਹੀਂ ਦਿੱਤੀ ਕੇਸ ਫਾਈਨਲ ਸੁਣਵਾਈ ਤੇ ਤੇ ਲਗਾ ਦਿੱਤਾ ਇੱਕ ਹੋਰ ਮੁਲਜ਼ਮ ਕਸ਼ੋਰੀ ਲਾਲ ਜਿਹਨੂੰ 1995 ਦੇ ਵਿੱਚ ਜਸਟਿਸ ਢੀਂਗਰਾ ਨੇ ਫਾਂਸੀ ਦੀ ਸਜ਼ਾ ਸੁਣਾਈ ਸੀ ਉਹਨੂੰ ਫਾਂਸੀ ਦੀ ਸਜ਼ਾ ਦਾ ਬਾਅਦ ਸੁਪਰੀਮ ਕੋਰਟ ਨੇ ਲਾਈਫ ਇੰਸਰਮੈਂਟ ਵਿੱਚ ਕਨਵਰਟ ਕਰਤੀ ਪਰ ਉਹ ਅਜੇ ਵੀ ਜੇਲ੍ਹ ਚਾ ਪਿੱਛੇ ਦੇ ਸਰਕਾਰ ਨੇ ਦੋ ਵਾਰੀ ਸੀਲਾ ਦਕਸ਼ੀ ਸਰਕਾਰ ਨੇ ਉਹਦੇ ਬਾਅਦ ਦਿੱਲੀ ਦੀ ਇਹ ਸਰਕਾਰ ਨੇ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਉਹਨੂੰ ਛੱਡ ਦਿੱਤਾ ਜਾਵੇ ਕਿਉਂਕਿ ਉਹਦੇ ਉਦੋਂ 20 ਸਾਲ ਪੂਰੇ ਹੋ ਗਏ ਸੀ ਪਰ ਜਦੋਂ ਅਸੀਂ ਜੋੜ ਪਾਇਆ ਤੇ ਉਹਨੂੰ ਉਹਨੂੰ ਹੁਣ ਇਸ ਟਾਈਮ ਤੁਸੀਂ ਲਗਾਓ ਕਿ 28 ਸਾਲ ਹੋ ਗਏ ਨੇ ਉਹ ਵੀ 29 ਸਾਲ ਹੋ ਗਏ ਨੇ ਉਹ ਜੇਲ੍ਹ ਦੇ ਵਿੱਚ